ਸਤਿ ਸ਼੍ਰੀ ਅਕਾਲ ਜੀ। ਮੌਸਮ ਠੰਡਾ ਆ, ਪਰ ਇਨਸਾਨੀ ਦਿਮਾਗਾਂ ਦੇ ਵਿੱਚ ਜਿਹੜੀ ਗਰਮੀ ਵਧੀ ਪਈ ਹੈ, ਜਿਹਦੇ ਨਾਲ ਤੁਸੀਂ ਦੇਖਿਆ ਪਿਛਲੇ ਕਈ ਦਿਨਾਂ ਤੋਂ ਇਨਸਾਨ ਪਰੇਸ਼ਾਨ ਆ। ਤੇ ਬੀਤੀ ਰਾਤ ਜਿਹੜਾ ਅ, ਭਾਰਤ ਸਰਕਾਰ ਨੇ ਐਕਸ਼ਨ ਕੀਤਾ, ਉਸ ਤੋਂ ਬਾਅਦ ਫਿਰੋਜ਼ਪੁਰ ਸਰਹੱਦ ਨਾਲ ਲੱਗਦੇ ਜਿਹੜੇ ਪਿੰਡ ਆ, ਉਹਨਾਂ 'ਚ ਡਰ ਸਹਿਮ ਦਾ ਮਾਹੌਲ ਆ। ਮੇਰੇ ਪਿੱਛੇ ਤੁਸੀਂ ਦੇਖ ਹੀ ਸਕਦੇ ਹੋ ਕਿ ਪੂਰਾ ਪਰਿਵਾਰ ਆਪਣਾ ਸਮਾਨ ਲੈ ਕੇ, ਜ਼ਰੂਰੀ ਸਮਾਨ ਜਿਹੜਾ ਲੈ ਕੇ ਉਹ ਨਿਕਲ ਚੱਲਿਆ। ਵੀਰ ਨੂੰ ਪੁੱਛਦੇ, ਕੀ ਨਾਂ ਜੀ?
ਪਰਮਜੀਤ ਸਿੰਘ।
ਕਿਹੜਾ ਪਿੰਡ ਹੈ?
ਗੱਟੀ ਰਾਜੂ ਜੀ।
ਤੇ ਕਿਵੇਂ ਸਾਰਾ ਪਿੰਡ ਹੀ ਨਿਕਲ ਗਿਆ ਜਾਂ ਅ, ਨਿਕਲ ਰਹੇ ਨੇ?
ਨਿਕਲ ਰਿਹਾ।
ਅੱਛਾ ਜੀ।
ਹਾਂਜੀ।
ਸਾਰਾ ਸਮਾਨ ਜਾਂ ਕੋਈ ਲੋੜੀਂਦਾ?
ਨਹੀਂ ਨਹੀਂ, ਸਾਰਾ ਸਮਾਨ ਨਹੀਂ, ਲੋੜੀ ਦਾ ਸਮਾਨ ਜੀ।
ਅੱਛਾ ਜੀ।
ਹਾਂਜੀ।
ਕਿੱਥੇ ਜਾ ਰਹੇ ਹੋ, ਕਿੰਨੀ ਕੁ ਦੂਰ?
ਆਪਣੇ ਰਿਸ਼ਤੇਦਾਰਾਂ ਕੋਲ ਨੇੜੇ ਨੇੜੇ ਹੀ, ਕੁਝ ਜਾ ਰਿਹਾ ਦੂਰ।
ਤੇ ਇਹ ਐਂ ਲੱਗਦਾ ਕਿ ਰਿਸ਼ਤੇਦਾਰਾਂ ਕੋਲ ਜਾ ਕੇ ਆਪਾਂ ਬਚ ਜਾਂਗੇ ਜਾਂ ਸੇਫ ਹੈ ਜੇ ਜੰਗ ਲੱਗਦੀ ਤਾਂ?
ਜੰਗ ਲੱਗਦੀ ਹੈ ਤਾਂ ਬਚਿਆ ਤਾਂ ਕਿਤੇ ਵੀ ਨਹੀਂ ਜਾਣਾ, ਠੀਕ ਹੈ ਨਾ।
ਹੂੰ
ਪਹਿਲੀ ਗੱਲ ਤਾਂ ਜੰਗ ਇੰਨਾ ਮਾਹੌਲ ਨਹੀਂ ਹੈਗਾ, ਪਰ ਫਿਰ ਵੀ ਲੋਕ ਕਹਿੰਦੇ ਆ ਕਿ ਸੁਰੱਖਿਅਤ ਜਗ੍ਹਾ ਤੇ ਪਹੁੰਚਣਾ ਜ਼ਰੂਰੀ ਹੈ।
ਇੰਨਾ ਕਿਉਂ ਲੋਕਾਂ 'ਚ ਭੜਕਾਹਟ ਆ ਗਈ ਹੈ, ਜਦੋਂ ਕਿ ਦੂਜੇ ਪਾਸੇ ਐਕਸ਼ਨ ਹੋਇਆ ਕਸ਼ਮੀਰ ਵਾਲੇ ਪਾਸੇ, ਫਿਰ ਤੁਸੀਂ ਲੋਕ ਕਿਉਂ ਭੱਜੇ ਹੋ ਇੱਥੇ?
ਹਾਂਜੀ ਹਾਂਜੀ। ਕਿਉਂਕਿ ਕੋਈ ਪਤਾ ਨਹੀਂ ਅਟੈਕ ਕਰਨ ਲੱਗਿਆ ਇਹਨਾਂ ਦਾ, ਪਾਕਿਸਤਾਨ ਦਾ ਅਟੈਕ ਕਿਸੇ ਵੀ ਟਾਈਮ ਕਰ ਸਕਦੇ ਆ, ਕਿਉਂਕਿ ਇੱਥੇ ਸਾਡੇ ਆ ਦਰਿਆ ਦਾ ਜੋ ਇਲਾਕਾ ਹੈਗਾ ਸਤਲੁਜ ਦਾ, ਇਸੇ ਕਰਕੇ ਪੰਗਾ ਹੈ ਜੀ, ਕਿਉਂਕਿ ਇੱਥੋਂ ਲੋਕਾਂ ਨੂੰ ਲੰਘਣਾ ਬਹੁਤ ਔਖਾ ਹੈ, ਕਿਉਂਕਿ ਇੱਕੋ ਹੀ ਰਸਤਾ ਹੈ ਜੀ ਮੇਨ।
ਹੂੰ ਹਾਂਜੀ। ਅੱਛਾ, ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਲੋਕਾਂ ਤੁਹਾਡਾ ਜਿਹੜਾ ਜ਼ਿਆਦਾ ਭੜਕਾਹਟ ਤਾਂ ਹੈ ਕਿ ਰਸਤਾ ਇੱਕ ਆ ਸਤਲੁਜ ਦਰਿਆ ਦੇ ਉੱਤੇ, ਹੋਰ ਕੋਈ ਰਸਤਾ ਨਹੀਂ ਹੈਗਾ, ਇਹ ਲੋਕ ਤਾਂ ਭੱਜਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਇੱਕੋ ਹੀ ਰਸਤਾ ਹੈ ਜੀ। ਹਾਂਜੀ ਹਾਂਜੀ।
ਤੇ ਜਦ ਹਾਂ
ਕਿਉਂਕਿ ਜ਼ਿਆਦਾਤਰ ਮੇਨ ਉੱਪਰ ਇੱਕ ਕਿਲੋਮੀਟਰ ਦੀ ਦੂਰੀ ਤੇ ਆ ਸਾਰਾ ਪਿੰਡ, ਨੇੜੇ ਆ ਜੀ, ਤੇ ਨੇੜੇ ਵਾਲਿਆਂ ਤੇ ਦੂਰ ਹੋਣਾ ਹੀ ਹੈ, ਕਿਉਂਕਿ ਕਿਸੇ ਵੀ ਟਾਈਮ ਅਟੈਕ ਹੋ ਸਕਦਾ ਜੀ।
ਹਾਂ ਇਸ ਪਾਸਿਓਂ ਤੁਸੀਂ ਕੋਈ ਵਾਰਦਾਤ ਵੇਖੀ ਹੈ, ਸੁਣੀ ਹੈ?
ਨਹੀਂ, ਅਜੇ ਤੱਕ ਵਾਰਦਾਤ ਕੋਈ ਨਹੀਂ ਹੋਈ, ਬਾਕੀ ਫਿਰ ਵੀ ਅਲਰਟ ਦਿੱਤਾ ਗਿਆ।
ਹੂੰ ਹੂੰ ਬੀਐਸਐਫ ਨੇ ਤੁਹਾਨੂੰ ਕਿਹਾ ਕਿ ਉੱਠ ਜਾਓ?
ਹਾਂਜੀ। ਨਹੀਂ, ਬੀਐਸਐਫ ਨੇ ਨਹੀਂ ਕੁਝ, ਤੇ ਕਿਉਂਕਿ ਆਪਣੇ ਪਿੰਡਾਂ ਵਾਲੇ ਜੋ ਕਿ ਲੋਕ ਸਾਵਧਾਨ ਹੋਣਾ ਚਾਹੁੰਦੇ ਨਾ, ਕਹਿੰਦੇ ਕਿਉਂਕਿ ਪਹਿਲਾਂ ਵੀ ਜਦੋਂ ਜੰਗਾਂ ਲੱਗੀਆਂ ਸੀ ਇਕੱਤਰ ਤੇ ਚੁਰਾਸੀ ਵਾਲੀ, ਉਸ ਟਾਈਮ ਹੀ ਇੱਦਾਂ ਨਾਲ ਲੋਕਾਂ ਨਾਲ ਬਹੁਤ ਹੋਈ ਸੀ, ਕਿਉਂਕਿ ਬਚਣਾ ਬਹੁਤ ਮੁਸ਼ਕਲ ਹੋ ਗਿਆ ਸੀ ਬਾਅਦ ਚ ਨਿਕਲਣਾ।
ਹੂੰ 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 ਘਰ ਛੱਡਣੇ ਵਾਰ-ਵਾਰ ਕਿੰਨੇ ਕੁ ਔਖੇ ਲੱਗਦੇ?
ਵਾਰ-ਵਾਰ ਛੱਡਣੇ ਤਾਂ ਬਹੁਤ ਔਖੇ ਆ ਜੀ।
ਹੂੰ
ਹਾਂਜੀ।
ਸੋ ਭੈਣ ਜੀ, ਤੁਹਾਡੇ ਨਾਲ ਵੀ ਗੱਲ ਕਰਦੇ ਆ, ਵਾਰ-ਵਾਰ ਤੁਹਾਨੂੰ ਘਰ ਛੱਡਣੇ ਪੈਂਦੇ ਆ, ਕਿੰਨਾ ਕੁ ਔਖਾ ਲੱਗਦਾ?
ਬਹੁਤ ਔਖਾ ਲੱਗਦਾ ਹੈ, ਬਹੁਤ ਹੀ ਜ਼ਿਆਦਾ।
ਹੂੰ
ਜਦੋਂ ਸਮਾਨ ਲੈ ਕੇ ਜਾਂਦੇ ਹਾਂ, ਭੱਜ ਦੌੜ ਹੁੰਦੀ ਹੁੰਦੀ ਸਮਾਨ ਦੀ, ਫਿਰ ਰੱਖਣ ਦੇ ਰਿਸ਼ਤੇਦਾਰੀ 'ਚ ਦੇਖਣਾ ਪੈਂਦਾ ਵੀ ਕਿੱਥੇ ਅਸੀਂ ਰੱਖੀਏ, ਕਿਹੜੇ ਰਿਸ਼ਤੇਦਾਰਾਂ 'ਚ ਸਾਨੂੰ ਜ਼ਿਆਦਾ ਵਧੀਆ ਲੱਗੇਗਾ, ਹੈ ਨਾ, ਵੀ ਰਿਸ਼ਤੇਦਾਰ ਵੀ ਪਰੇਸ਼ਾਨ ਹੁੰਦਾ ਜਿੱਥੇ ਜਾ ਕੇ ਬੈਠੀ ਜੇ, ਇਸ ਕਰਕੇ।
ਹੂੰ ਹੂੰ ਬਿਲਕੁਲ ਜੀ, ਰਿਸ਼ਤੇਦਾਰਾਂ ਕੋਲੇ ਵੀ ਓਨੀ ਕੁ ਜਗ੍ਹਾ ਹੁੰਦੀ ਹੈ ਕਿ ਆਪਦੇ ਟੱਬਰ ਨੂੰ ਉਹ ਪਾਲ ਸਕੇ।
ਹਾਂਜੀ, ਓਨੀ ਕੁ ਜਗ੍ਹਾ ਹੁੰਦੀ ਹਾਂਜੀ।
ਤੇ ਹੁਣ ਤੁਸੀਂ ਕਿਹੜਾ ਕਿਹੜਾ ਸਮਾਨ ਲੈ ਕੇ ਚੱਲੇ ਹੋ?
ਅਸੀਂ ਵੀ ਮੇਨ ਮੇਨ ਲੈ ਕੇ ਚੱਲੇ ਹਾਂ, ਜਿਵੇਂ ਖਾਣ ਨੂੰ ਕਣਕ ਹੋ ਗਈ ਤੇ ਆ ਪੇਟੀ 'ਚ ਥੋੜ੍ਹਾ ਜਿਹਾ ਸਮਾਨ ਹੈਗਾ, ਜਿਵੇਂ ਗਰਮੀ ਦੇ ਕੱਪੜੇ ਹੋ ਗਏ, ਸਿਆਲ ਦੇ ਹੋ ਗਏ, ਇਹ ਲੈ ਕੇ ਚੱਲੇ ਹਾਂ।
ਹੂੰ
ਵੀ ਬਾਕੀ ਤਾਂ ਅਜੇ ਦੋ ਟਰਾਲੀਆਂ ਸ਼ਾਇਦ ਪਈਆਂ ਹੁੰਦੀਆਂ ਸਾਡੇ ਘਰੇ ਤੇ ਉਹ ਨਹੀਂ ਚੱਕੀਆਂ ਗਈਆਂ, ਤੇ ਮੇਨ ਮੇਨ ਸਮਾਨ ਲੈ ਚੱਲੇ ਹਾਂ, ਬੱਚੇ ਲੈ ਚੱਲੇ ਹਾਂ।
ਹੂੰ ਹੁਣ ਮੀਂਹ ਪੈਂਦਾ ਪਿਆ ਇਸ ਟਾਈਮ, ਆਪਾਂ ਮੀਂਹ ਦੇ ਵਿੱਚ ਖੜੇ ਆ ਤੇ ਸਮਾਨ ਵੀ ਤੁਹਾਡਾ ਭਿੱਜ ਰਿਹਾ ਹੈ, ਉਧਰੋਂ ਟੁੱਟ ਵੀ ਜਾਣਾ, ਭਿੱਜ ਵੀ ਜਾਣਾ ਹੈ।
ਹਾਂਜੀ। ਹਾਂਜੀ। ਹਾਂਜੀ, ਤੇ ਬਹੁਤ ਔਖਾ ਹੋ ਜਾਣਾ ਸਾਨੂੰ ਤਾਂ, ਮਤਲਬ ਸਾਡੇ ਲਈ ਤਾਂ ਲੜਾਈ ਲੱਗ ਗਈ, ਅੱਜ ਤੋਂ ਹੀ ਲੱਗ ਗਈ।
ਹਾਂ,
ਹਾਂਜੀ, ਵੀ ਉਹ ਇੱਕ ਤਾਂ ਭਿੱਜ ਜਾਣਾ ਸਾਡਾ ਜਿਹੜਾ ਅਸੀਂ ਕਣਕ ਲੈ ਕੇ ਚੱਲੇ, ਉਹ ਵੀ ਭਿੱਜ ਜਾਣੀ ਹੈ।
ਬੱਚੇ ਕਿੰਨੇ ਕੁ ਪਰੇਸ਼ਾਨ ਨੇ ਬੱਚੇ?
ਬੱਚੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਜੇ ਮੇਰੇ ਮੰਮਾ ਡੈਡੀ ਤੇ ਭਾਬੀ ਮੇਰੀ ਤੇ ਵੀਰਾ ਮੇਰਾ ਭਤੀਜਾ ਅਜੇ ਉੱਥੇ ਹੀ ਆ ਘਰ, ਤੇ ਆ ਭਤੀਜਾ ਮੈਂ ਨਾਲ ਲੈ ਚੱਲੀ ਆ।
ਹੂੰ ਹੂੰ
ਮੈਂ ਵਿਆਹੀ ਤਾਂ ਇੱਥੇ ਸੰਧੇ ਆਸ਼ਮ, ਮੈਂ ਆਪਦੇ ਅੱਜ ਮਾਪਿਆਂ ਨੂੰ ਲੈਣ ਆਈ ਸੀ।
ਹਾਂਜੀ ਹਾਂਜੀ। ਧੀ ਆਪਦੇ ਮਾਪਿਆਂ ਨੂੰ ਲੈਣ ਆਈ ਹੈ, ਤੇ ਤੁਹਾਨੂੰ ਲੱਗਦਾ ਕਿ ਉਧਰ ਆ ਕੇ ਬਚਾਅ ਹੋ ਜਾਊਗਾ?
ਹਾਂਜੀ। ਲੱਗਦਾ ਤਾਂ ਨਹੀਂ, ਬਾਕੀ ਸ਼ਾਇਦ ਅਸੀਂ ਕਹਿੰਦੇ ਹਾਂ ਵੀ ਆ ਹੈੱਡ ਤੋਂ ਪਾਰ ਹੋ ਗਏ ਤਾਂ ਸ਼ਾਇਦ ਬਚ ਹੀ ਜਾਣਗੇ।
ਬਿਲਕੁਲ ਬਿਲਕੁਲ ਜੀ, ਆਸ ਲੈ ਕੇ ਜਿਹੜਾ ਹੈਗਾ ਉਹ ਸਾਰਾ ਹੀ ਆਪੋ ਆਪਦੇ ਰਿਸ਼ਤੇਦਾਰਾਂ ਨੂੰ, ਪਰਿਵਾਰਾਂ ਨੂੰ ਲੈ ਕੇ ਇੱਥੋਂ ਕੱਢ ਰਿਹਾ, ਕਿਉਂਕਿ ਜਿਵੇਂ ਵੀਰ ਨੇ ਦੱਸਿਆ ਕਿ ਰਸਤਾ ਜਿਹੜਾ ਸਤਲੁਜ ਤੋਂ ਪਾਰ ਦਾ ਹੁਸੈਨੀ ਵਾਲੇ ਤਾਂ ਇੱਕੋ ਹੀ ਹੈ ਦਰਿਆ ਦਾ ਰਸਤਾ ਜਿਹੜਾ ਪੁਲ ਬਣਿਆ ਹੋਇਆ, ਬਾਕੀ ਬੇੜੀ ਹੈ। ਜੇ ਦਰਿਆ ਦੇ ਵਿੱਚ ਪਾਣੀ ਆਉਂਦਾ ਤੇ ਇਹਨਾਂ ਲੋਕਾਂ ਨੂੰ ਹੋਰ ਮੁਸ਼ਕਲਾਂ ਹੋ ਜਾਂਦੀਆਂ। ਸੋ ਮੀਂਹ ਇੱਥੇ ਬਹੁਤ ਪੈ ਰਿਹਾ ਤੇ ਇਹਦੇ ਚੱਲਦਿਆਂ ਲੋਕ ਹੋਰ ਵੀ ਪਰੇਸ਼ਾਨੀ ਜਿਹੜੀ ਵੱਧ ਗਈ ਹੈ। ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਆਪਾਂ ਸੁਣਿਆ ਹੈ, ਜਦੋਂ ਲੋਕ ਨਿਕਲੇ ਆ ਉਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪਿਆ ਸੀ, ਉੱਤੋਂ ਮੀਂਹ ਨੇ ਪਰੇਸ਼ਾਨ ਕੀਤਾ ਸੀ ਤੇ ਇਧਰੋਂ ਉਜੜ ਕੇ ਲੋਕ ਜਿਹੜੇ ਆ ਉਹ ਦੂਜੇ ਮੁਲਕਾਂ ਨੂੰ ਆਪਣੇ, ਕੋਈ ਭਾਰਤ ਵੱਲੇ ਆ ਰਿਹਾ ਸੀ, ਕੋਈ ਭਾਰਤ ਤੋਂ ਪਾਕਿਸਤਾਨ ਜਾ ਰਿਹਾ ਸੀਗਾ। ਪਰ ਹੁਣ ਇਹਨਾਂ ਲੋਕਾਂ ਦਾ ਉਜਾੜਾ ਜਿਹੜਾ ਉਹ ਦੂਜੇ ਤੋਂ ਤੀਜੇ ਸਾਲ ਜਿਹੜਾ ਹੁੰਦਾ ਰਹਿੰਦਾ। ਵੀਰ, ਆਪਦੀ ਉਮਰ 'ਚ ਕਿੰਨੀ ਕੁ ਵਾਰ ਤੁਹਾਨੂੰ ਸਮਾਨ ਚੱਕਣਾ ਪਿਆ ਜਿਹੜਾ ਤੁਸੀਂ ਦੇਖਿਆ?
ਮੇਰੀ ਉਮਰ 'ਚ ਚਾਰ ਪੰਜ ਵਾਰ ਹੋ ਚੁੱਕਿਆ ਜੀ, ਕਿਉਂਕਿ ਪਾਣੀ ਵੀ ਆਇਆ ਸੀਗਾ, ਪਾਣੀ ਦੇ ਟਾਈਮ ਵੀ ਚੱਕਣਾ ਪਿਆ ਜੀ।
ਹਾਂ ਹੂੰ
ਪਹਿਲਾਂ ਵੀ ਜੰਗ ਵਾਰੀ ਬਹੁਤ ਵਾਰੀ ਕਿਹਾ, ਜਦੋਂ ਵੀ ਅੱਠ ਦਸ ਸਾਲ ਬਾਅਦ ਇਹ ਐਕਸ਼ਨ ਹੁੰਦੇ ਹੀ ਰਹਿੰਦੇ ਆ, ਉਦੋਂ ਹੀ ਨਿਕਲਣਾ ਪੈਂਦਾ ਜੀ।
ਹੂੰ ਹੂੰ ਆਪਣੀ ਸਰਕਾਰ ਦਾ ਐਕਸ਼ਨ ਜਿਹੜਾ ਪਾਕਿਸਤਾਨ ਵੇਲੇ ਰਾਤੀ ਲਿਆ ਉਹਨਾਂ, ਕਿਵੇਂ ਹੈ?
ਹਾਂਜੀ, ਉਹ ਤਾਂ ਠੀਕ ਹੈ ਜੀ ਜੋ ਕੁਝ ਕੀਤਾ ਨੇ।
ਹੂੰ
ਹਾਂਜੀ, ਬਾਕੀ ਇਸੇ ਕਰਕੇ ਲੋਕ ਸਾਰੇ ਅੱਜ ਪਰੇਸ਼ਾਨ ਆ, ਕਿਉਂਕਿ ਆਪਣੇ ਨੇ ਅਟੈਕ ਕੀਤਾ ਤੇ ਉਹਨਾਂ ਦਾ ਵੀ ਕੋਈ ਪਤਾ ਨਹੀਂ।
ਹੂੰ
ਠੀਕ ਹੈ ਨਾ,
ਅੱਛਾ, ਹੁਣ ਜਿਆਦੀ ਜਿਹੜੀ ਘਬਰਾਹਟ ਇਹ ਹੈ ਕਿ ਹੁਣ ਉਹ ਵੀ ਅਟੈਕ ਕਰ ਸਕਦੇ।
ਕਰ ਸਕਦੇ ਆ ਜੀ, ਬਸ ਇਸੇ ਲਈ ਲੋਕ ਬਚਾਅ ਕਰ ਰਹੇ ਆਪਦਾ।
ਕਿੰਨੀ ਕੁ ਦੂਰ ਤੁਹਾਡੇ ਤੋਂ ਜਿਹੜਾ ਪਾਕਿਸਤਾਨ ਦੇ ਲੋਕ ਖੇਤੀ ਕਰਦੇ?
ਸਾਡੇ ਤੋਂ ਦੂਰ ਹੈਗਾ ਕਿਲੋਮੀਟਰ ਦੀ ਦੂਰੀ।
ਕਿਲੋਮੀਟਰ ਦੇ ਵਿੱਚ।
ਹਾਂਜੀ ਹਾਂਜੀ।
ਸੋ ਬਾਰਿਸ਼ ਜ਼ਿਆਦਾ ਵੱਧ ਗਈ ਆ, ਆਪਾਂ ਫੇਰ ਹੋਰ ਕਿਸੇ ਲੋਕਾਂ ਨਾਲ ਗੱਲ ਕਰਦੇ ਹਾਂ ਕਿ ਕਿਵੇਂ ਦਾ ਮਾਹੌਲ ਆ।
ਸਮਾਨ ਲੱਦਿਆ ਵੀ ਅਸੀਂ ਨਾ ਵੀ ਬਾਰਡਰ ਏਰੀਆ ਨੇੜੇ ਆ, ਸਾਡੇ ਬਾਰਡਰ ਪੈਂਦਾ ਇੱਥੋਂ ਸਿਰਫ ਅੱਧਾ ਕਿਲੋਮੀਟਰ ਹੈਗਾ ਜੀ। ਤੇ ਸਭ ਲੋਕ ਚੱਲੇ ਆ ਤੇ ਅਸੀਂ ਵੀ ਉਹਨਾਂ ਨੂੰ ਵੇਖ ਕੇ ਸਾਰਿਆਂ ਨੂੰ ਵੀ ਚੱਲਨੇ ਪਿੱਛਾ, ਬੱਚੇ ਬੁੱਚੇ ਤੇ ਦਾਣੇ ਦੂਣੇ ਪਿੱਛਾ ਕਰ ਲੈਨੇ। ਇਹ ਕੋਈ ਪਤਾ ਨਹੀਂ ਕਿਹੜੇ ਟਾਈਮ ਜੰਗ ਲੱਗ ਸਕਦੀ ਤੇ ਫਿਰ ਸਾਡਾ ਦਰਿਆ ਦਾ ਵਲਗਾ ਸਾਨੂੰ ਨਿਕਲਦਾ ਔਖਾ ਹੋ ਜਾਂਦਾ ਹੈ। ਤੇ ਅਸੀਂ ਇੱਕ ਇਸ ਕਰਨੇ ਪਿੱਛੇ ਬੱਚੇ ਆਦੇ ਕਰ ਲੈਣੇ।
ਕੋਈ ਆਰਮੀ ਨੇ ਕੋਈ ਅਨਾਉਂਸਮੈਂਟ ਕੀਤੀ ਜਾਂ ਤੁਹਾਨੂੰ ਕਿਹਾ ਹੋਵੇ?
ਨਹੀਂ, ਆਰਮੀ ਨੇ ਤਾਂ ਕਿਸੇ ਨੇ ਵੀ ਅਜੇ ਸਾਨੂੰ ਨਹੀਂ ਕਿਹਾ ਕੁਛ ਵੀ, ਬਾਕੀ ਮਰਜ਼ੀ ਨਾਲ ਚੱਲੇ ਆ ਵੀ ਵੇਖੋ ਵਿਖਾਈ ਜਿਵੇਂ ਲੋਕ ਸਭ ਲੋਕ ਚੱਲੇ ਆ।
ਮਰਜ਼ੀ ਨਾਲ,
ਪਹਿਲੇ ਤਾਂ ਨਹੀਂ ਇਹੀ ਨਿਕਲਦੇ ਪਏ ਸੀ ਤੇ ਅਸੀਂ ਫਿਰ ਸਾਰਿਆਂ ਨੂੰ ਵੇਖਿਆ ਵੀ ਬੱਚੇ ਬੁੱਚੇ ਗਿਆ ਤੇ ਅਸੀਂ ਕਿਹਾ ਚੱਲ ਪਿੱਛੇ ਕਰ ਲੈਨੇ ਤੇ ਆਪ ਇੱਥੇ ਰਹਿ ਜਾਂਗੇ, ਤੇ ਜਦੋਂ ਲੱਗੀ ਤੇ ਫਿਰ ਆਪ ਤਾਂ ਭੱਜ ਭੁੱਜ ਜਾਂਗੇ, ਦਰਿਆ ਠਿੱਲ ਠੁੱਲ ਜਾਵਾਂਗੇ ਤੇ ਬੱਚਿਆਂ ਨੂੰ ਕਿਵੇਂ ਠਲਾ ਕੇ ਲਿਜਾਵਾਂਗੇ।
ਤੇ ਕਿੰਨੇ ਕੁ ਲੋਕ ਚਲੇ ਗਏ ਹੋਣਗੇ ਪਿੰਡਾਂ ਦੇ?
ਪਿੰਡ ਕਾਫੀ ਤਕਰੀਬਨ ਵਾਹਵਾ ਹੀ ਸਾਰੇ ਹੀ ਲੈ ਗਏ ਲੋਕੀ ਸਮਾਨ ਆਪੋ ਆਪ ਦਾ, ਸੰਦ ਸੁੰਦ ਜੋ ਵੀ ਹੈਗਾ ਸਭ ਪਿੱਛੇ ਲੈ ਗਿਆ। ਜਿਵੇਂ ਮੋਟਾ ਮੋਟਾ ਸਮਾਨ ਲਈ ਜਾਂਦੇ ਆ, ਬਾਕੀ ਤਾਂ ਸਮਾਨ ਇੱਥੇ ਹੀ ਪਿਆ, ਸਾਰਾ ਕੁਝ ਇੱਥੇ ਹੀ ਹੈ। ਬਾਕੀ ਜੋ ਜਿਵੇਂ ਦਾਣੇ ਕੋਈ ਖਾਣ ਨੂੰ ਜਾਂ ਕੁਛ ਮਾੜੇ ਮੋਟੇ ਮੰਜੇ ਬਿਸਤਰੇ ਜਿੱਥੇ ਰਹਿਣ ਸਹਿਣ ਦੇ ਵਿੱਚ ਰਵਾਂਗੇ ਤੇ ਚੱਲ।
ਮਤਲਬ ਜ਼ਰੂਰੀ ਸਮਾਨ ਲਿਜਾਏ।
ਹਾਂ, ਜ਼ਰੂਰੀ ਸਮਾਨ ਤਾਂ ਕਾਫੀ ਜ਼ਰੂਰੀ ਤਾਂ ਨਹੀਂ ਲਿਜਾ ਰਹੇ ਹਾਂ, ਬਸ ਉਹਨਾਂ ਕੋਲ ਜਾ ਰਹੇ ਜਿੰਨਾ ਕੋ ਵਰਤਣਾ ਉੱਥੇ, ਬਾਕੀ ਤਾਂ ਸਾਰਾ ਸਮਾਨ ਤਾਂ ਲਿਜਾ ਹੀ ਨਹੀਂ ਸਕਨੇ ਅਸੀਂ।
ਕਿਹੜਾ ਪਿੰਡ ਹੈ?
ਸਾਡਾ ਟਿੰਡੀ ਵਾਲਾ ਜੀ।
ਤੇ ਅਹ, ਜਿਹੜੇ ਟੈਂਡੀ ਵਾਲੇ ਤੋਂ ਇਲਾਵਾ ਜਿਹੜੇ ਆਸ-ਪਾਸ ਗੱਟੀ, ਖੁੰਦਰ ਗੱਟੀ, ਜਾਂ ਹੋਰ ਕਮਾਲੇ ਵਾਲਾ, ਇਹ ਇਹ ਵੀ ਸਾਰੇ?
ਹਾਂਜੀ ਹਾਂਜੀ, ਸਾਰੇ ਪਿੰਡ ਜਾ ਰਹੇ ਨੇ। ਅਸੀਂ ਮੈਂ ਹੁਣ ਸ਼ਹਿਰ ਗਿਆ ਸੀ ਤੇ ਉੱਥੋਂ ਆਇਆ ਸੀ ਤੇ ਸਾਰੇ ਮੰਨ ਲੈ ਟਰਾਲੀਆਂ ਤੇ ਕੈਂਟਰ ਭਰ ਕੇ ਲਈ ਜਾਂਦੇ ਆ, ਤੇ ਅਸੀਂ ਵੀ ਨਾਨੂੰ ਵੇਖ ਕੇ ਹੁਣ ਅਸੀਂ ਵੀ ਆਨੇ ਵੀ ਚੱਲੀਏ, ਜੇ ਮੰਨ ਕੇ ਚੱਲ ਅਸੀਂ ਇੱਥੇ ਬੈਠੇ ਰਹੀ, ਜੇ ਮੰਨ ਕੇ ਚੱਲ ਲੱਗ ਜਾਵੇ ਜੰਗ ਤੇ ਫਿਰ ਔਖਾ ਹੋ ਜਾਣਾ। ਬਾਲੀ ਬੱਚਾ, ਜਵਾਕ ਨਿੱਕੇ ਨਿੱਕੇ ਬੱਚੇ ਗਿਆ ਹੋਇਆ ਵੀ ਬੱਚੇ ਛੋਟਿਆਂ ਨੂੰ ਕਿੱਧਰ ਲਿਜਾਵਾਂਗੇ ਫਿਰ?
ਤੇ ਇਕੱਲੇ ਬੱਚੇ ਛੱਡ ਕੇ ਆਓਗੇ ਤੁਸੀਂ ਇੱਥੇ?
ਹਾਂ, ਬੱਚੇ ਛੱਡ ਕੇ ਆਵਾਂਗੇ ਤੇ ਆ ਸੰਦ ਸੁੰਦ ਪਿੱਛੇ ਕਰਕੇ ਆਵਾਂਗੇ ਤੇ।